ਸਤਿ ਸ਼੍ਰੀ ਅਕਾਲ ਪੰਜਾਬੀ, ਤੁਹਾਡੇ ਲਈ ਇੱਕ ਘੈਂਟ ਜਿਹੀ ਵੀਡੀਓ ਲੈ ਕੇ ਆਪਾਂ। ਬਹੁਤ ਦਿਨ ਹੋ ਗਏ ਵੀਡੀਓ ਅਪਲੋਡ ਨਹੀਂ ਕੀਤੀ ਤੇ ਰੀਚ ਵੀ ਆਪਣੀ ਬਹੁਤ ਘੱਟ ਗਈ ਆ, ਤੇ ਸ਼ੋਰਟ ਵੀਡੀਓ ਨੂੰ ਤੁਸੀਂ ਜਾ ਕੇ ਸਪੋਰਟ ਜ਼ਰੂਰ ਕਰਿਆ ਕਰੋ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਬਹੁਤ ਦਿਨਾਂ ਬਾਅਦ ਆਪਾਂ ਵੀਡੀਓ ਅਪਲੋਡ ਕਰ ਰਹੇ ਹਾਂ। ਬਾਕੀ ਆਪਾਂ ਅਨਮੋਲ ਵੀਰ ਦੀ ਵੀਡੀਓ ਬਹੁਤ ਹੀ ਘੈਂਟ ਰੋਸਟ ਕਰ ਰਿਹਾ। ਬਾਕੀ ਤੁਸੀਂ ਚੈੱਕ ਵੀਡੀਓ ਕਰੋ, ਫਿਰ ਆਪਾਂ ਮਿਲਦੇ ਹਾਂ। ਕਰੋ ਚੈੱਕ ਵੀਡੀਓ।
जो तुझे जानम हुआ है बुरा हाल, ये काली काली आंखें।
ਹਾਂਜੀ, ਕਿੱਦਾਂ ਲੱਗੀ ਵੀਡੀਓ? ਇੰਜ ਖੋਜਾਂ ਦਾ ਕੱਟ ਕੱਢਿਆ ਕਰੋ। ਪਤਾ ਨਹੀਂ ਇਹਨਾਂ ਦੇ ਕਿਹੜਾ ਕੀੜਾ ਟੱਪਦਾ ਰਹਿੰਦਾ 24 ਘੰਟੇ। ਬਾਕੀ ਮੈਂ ਸਭ ਮੈਂ ਨਹੀਂ ਕਹਿ ਰਿਹਾ, ਅਨਮੋਲ ਵੀਰ ਕਹਿ ਰਿਹਾ। ਬਾਕੀ ਅਨਮੋਲ ਵੀਰ ਦੀ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਛੋਟੀ ਜਿਹੀ ਰਿਕੁਐਸਟ ਹੈ, ਆਪਣੇ YouTube channel ਤੇ ਪਹਿਲੇ ਚੈਨਲ ਨੂੰ ਸਬਸਕ੍ਰਾਈਬ ਤੁਸੀਂ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਜਾਵੇ। ਮੈਂ JSR roast, ਆਪਾਂ YouTube channel ਤੇ ਇੱਦਾਂ ਦੀ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਕਰੋ ਚੈੱਕ ਵੀਡੀਓ, ਫਿਰ ਆਪਾਂ ਮਿਲਦੇ ਹਾਂ।
ਹਾਏ ਮੇਰੇ ਰੱਬਾ, ਫੇਰ ਕਰਤੀ ਨਵੀਂ ਖੋਜ। ਨਹੀਂ, ਕਿਹੜਾ ਐਸਾ ਕੀੜਾ ਏ ਜਿਹੜਾ ਤੁਹਾਡੇ ਅੰਦਰ ਚੁਰਲ ਮੁਰਲ ਕਰਨ, ਜਿਹੜਾ ਤੁਹਾਨੂੰ ਟਿਕ ਕੇ ਨਹੀਂ ਬੈਠ? ਨਹੀਂ ਹੁਣ ਖੁੱਲ੍ਹ ਕੇ ਆ ਜੂਗੀ। ਨਹੀਂ ਕੇਕ ਕੱਟਣਾ ਕੋਈ ਸਿੱਧੇ ਤਰੀਕੇ ਨਹੀਂ, ਸਿਰ ਤੇ ਚੜ੍ਹ ਜਾ ਉਹਦੇ। ਹੱਦ ਹੀ ਪਾਇਆ, ਗੰਦ ਹੀ ਪਾਤਾ ਇੰਸਟਾਗ੍ਰਾਮ ਤੇ। ਮੈਨੂੰ ਬੇੜਾ ਹੀ ਗਰਕ ਹੋ ਗਿਆ। ਕੰਟੈਂਟ ਨਾਮ ਦਾ ਕੰਟੈਂਟ ਖਤਮ ਹੀ ਹੋ ਗਿਆ ਤੁਹਾਡੇ ਕੋਲ। ਕੁਛ ਵੀ ਕਰੀ ਜਾ ਰਹੇ ਕੰਟੈਂਟ ਦੇ ਨਾਮ ਤੇ, ਭਾਵੇਂ ਟੱਟੀ ਕਰ ਦੋ ਉਹਦੇ ਤੇ। ਹੱਦ ਕੀਤੀ ਵੀ ਆ ਇਹਨਾਂ ਨੇ, ਬੇੜਾ ਹੀ ਗਰਕ ਕਰਤਾ ਇਹਨਾਂ ਦੇ ਸਾਰੇ ਕੰਮ ਦਾ। ਨਹੀਂ ਤੁਹਾਨੂੰ ਨਹੀਂ ਐਕਟਿੰਗ ਆਂਦੀ, ਨਾ ਕਰੋ, ਸ਼ਰਮ ਤੇ ਆਂਦੀ ਹੋਣੀ ਹੈ।
ਹਾਂਜੀ, ਕਿੱਦਾਂ ਲੱਗੀ ਵੀਡੀਓ? ਜੇ ਵੀਡੀਓ ਲੱਗੀ, ਵੀਡੀਓ ਨੂੰ ਵੱਧ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰ ਦਿਓ। ਬਾਕੀ ਕਮੈਂਟਾਂ ਦੇ ਵਿੱਚ ਆ ਤੁਸੀਂ ਜ਼ਰੂਰ ਦੱਸਿਓ ਅਗਰ ਤੁਸੀਂ ਅਨਮੋਲ ਵੀਰ ਦੇ ਫੈਨ ਹੋ ਤਾਂ। ਬਾਕੀ ਇੰਸਟਾਗ੍ਰਾਮ ਤੇ ਜਾ ਕੇ ਫੋਲੋ ਕਰ ਲਿਓ, ਫੇਸਬੁੱਕ ਪੇਜ ਨੂੰ ਜਾ ਕੇ ਲਾਈਕ ਕਰ ਲਿਓ, YouTube channel ਨੂੰ ਸਬਸਕ੍ਰਾਈਬ ਕਰ ਲਿਓ। ਕਮੈਂਟਾਂ 'ਚ ਤੁਸੀਂ ਜ਼ਰੂਰ ਦੱਸਿਓ। ਕੋਈ ਮਿਲਦੇ ਆਪਾਂ ਨੈਕਸਟ ਵੀਡੀਓ ਤੇ, ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।